ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828501 ਵੀਰੇ, ਇਹ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਵੀਰੇ ਲੋਕੇਸ਼ਨ ਜੀਰਾ ਤੇ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ। ਇਹ ਗਾਂ ਨੂੰ ਵੀਰੇ ਅੱਜ ਸੂਈ ਹੋਈ ਨੂੰ 26 ਦਿਨ ਹੋ ਚੁੱਕੇ ਆ। ਇਸ ਟਾਈਮ ਵੀਰੇ ਇਹਦੇ ਹੇਠਾਂ 18 ਕਿਲੋ ਦੁੱਧ ਤਿਆਰ ਹੈਗਾ। ਤੁਸੀਂ ਵੀਰੇ ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਹਵਾਨਾ ਤੇ ਸੋਹਣੇ ਕੱਦ ਕਾਠ ਦੀ ਆ ਵੈੜ ਗਾਂ ਵੀਰੇ। ਇਹ ਚੌਥੇ ਸੂਏ ਸੂਈ ਹੋਈ ਹੈ ਗਾਂ ਬਾਈ। ਤੇ ਬਾਕੀ ਤੁਸੀਂ ਤੁਹਾਡੇ ਸਾਹਮਣੇ ਆ ਸਭ ਕੁਝ, ਤੁਸੀਂ ਦੇਖ ਸਕਦੇ ਹੋ। ਮਗਰ ਵੀਰੇ ਇਹਦੇ ਵੱਛਾ, ਤੁਸੀਂ ਹਵਾਨਾ ਵੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੇਖ ਸਕਦੇ ਹੋ। ਬਹੁਤ ਠੰਡੀ ਸੀਲ ਆ ਵੀਰੇ, ਥਣਾਂ ਦੀ ਬਹੁਤ ਚੰਗੀ ਆ, ਤੁਸੀਂ ਦੇਖ ਹੀ ਸਕਦੇ ਹੋ ਵੀਰੇ। ਬਹੁਤ ਠੰਡੀ ਸੀਲ ਆ, ਥਣਾਂ ਦੀ ਚੰਗੀ ਆ। ਮਗਰ ਵੀਰੇ ਇਹਦੇ ਵੱਛਾ। ਬਾਈ ਜੀ ਵਰਗੇ ਮੁੱਲ ਇਹਦਾ 42,000 ਰੁਪਇਆ ਕਰਦੇ ਆ। ਲੋਕੇਸ਼ਨ ਵੀਰੇ ਜੀਰਾ ਤੇ ਜੋ ਸਕਰੀਨ ਉੱਪਰ ਨੰਬਰ ਚੱਲ ਰਿਹਾ ਉਹ ਵੀਰੇ ਬਾਈ ਦਾ, ਤੁਸੀਂ ਵੱਛੇ ਨੂੰ ਵੀ ਦੇਖ ਸਕਦੇ ਹੋ ਵੀਰੇ। ਤੇ ਇੱਦਾਂ ਹੀ ਵੀਰੇ Brar cattle Farm ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਇੱਥੋਂ ਵੇਖੋ। Thank you ਬਾਈ ਜੀ।